ਇਕੱਲਾ ਬਿਜਲੀ ਦਾ ਨਹੀਂ, ਜਦ ਰਾਹਗੀਰ ਜਾਂਦੇ ਲੋਕਾਂ ਨਾਲ ਵੀ ਕਈ ਵਾਰ ਐਕਸੀਡੈਂਟ ਹੋ ਚੁੱਕੇ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ।
ਕਰਨ ਸਾਹਮਣਾ ਕਰਨਾ। ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਕਿ ਜਿਹੜੇ ਪਤੰਗ ਵਾਲੇ ਜਿਹੜੇ ਵੇਚ ਰਹੇ ਨੇ, ਇਹ ਜੋ ਡੋਰ ਚੜਾ ਵੇਚਦੇ ਆ, ਪਤੰਗ ਚੜਾਉਂਦੇ ਆ, ਉਹਨਾਂ ਨੂੰ ਮਤਲਬ ਕਿ ਥੋੜ੍ਹੀ ਕੋਈ ਨੱਥ ਪਾਈ ਜਾਵੇ।
ਇਹ ਸਾਡੀਆਂ ਲਾਈਨਾਂ ਫਲਟ ਹੁੰਦੀਆਂ ਨੇ ਜੀ, ਪਤੰਗਾਂ ਵਿੱਚ ਫਸ ਜਾਂਦੀਆਂ ਨੇ, ਜੱਫੇ ਪੈ ਜਾਂਦੇ ਨੇ, ਫਲਟ ਬਹੁਤ ਵੱਡਾ ਹੋ ਜਾਂਦਾ ਜੀ, ਲਾਈਨ ਜਿਹੜੀ ਆ ਖਰਾਬ ਹੋ ਜਾਂਦੀ ਆ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS ਟੀਵੀ ਤੇ ਮੈਂ ਪ੍ਰੇਮ ਬਦਵਾ। ਹਰ ਸਾਲ ਚਾਈਨਾ ਡੋਰ ਜੋ ਨੁਕਸਾਨ ਕਰਦੀ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਜਿੰਨੇ ਉਹਦੇ ਨੁਕਸਾਨ ਨੇ, ਨੁਕਸਾਨ ਗਿਣਾਉਣ ਲੱਗੀਏ ਤਾਂ ਦਿਨ ਢਲ ਜਾਏਗਾ। ਕਹਾਣੀ ਫਿਰ ਉਹੀ ਆਉਂਦੀ ਹੈ ਕਿ ਵੀ ਪ੍ਰਸ਼ਾਸਨ ਚਾਈਨਾ ਡੋਰ ਵਾਲਿਆਂ ਤੇ ਸਖਤ ਕਾਰਵਾਈ ਨਾ ਕਰਨ ਕਰਕੇ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ ਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ। ਹੁਣ ਤੁਸੀਂ ਵੀ ਕਹੋਗੇ ਕਿਉਂ ਮੁਲਾਜ਼ਮਾਂ ਨੂੰ ਸਾਹਮਣਾ ਕਰਨਾ ਪੈ ਰਿਹਾ? ਜਦੋਂ ਵੱਡੀਆਂ ਵੱਡੀਆਂ ਲਾਈਨਾਂ ਦੇ ਵਿੱਚ ਚਾਈਨਾ ਡੋਰ ਫਸ ਜਾਂਦੀ ਹੈ ਤਾਂ ਕਈ ਕਈ ਘੰਟੇ ਦਾ ਕੱਟ ਲੱਗ ਜਾਂਦੇ ਤੇ ਲੋਕ ਹੁੰਦੇ ਨੇ ਪਰੇਸ਼ਾਨ। ਪਰੇਸ਼ਾਨ ਹੁੰਦੇ ਨੇ ਜਿਹੜੇ ਲੋਕ, ਉਹ ਲੋਕ ਫੋਨ ਕਰਦੇ ਨੇ ਬਿਜਲੀ ਬੋਰਡ ਦੇ ਵਿੱਚ। ਬਿਜਲੀ ਬੋਰਡ ਵਾਲਿਆਂ ਨੂੰ ਵੱਡੀ ਮੁਸ਼ੱਕਤ ਕਰਨੀ ਪੈਂਦੀ ਹੈ, ਸਵੇਰ ਦੇ ਲੱਗਦੇ ਨੇ, ਸ਼ਾਮ ਸ਼ਾਮ ਹੋ ਜਾਂਦੀ ਹੈ, ਕਿਉਂਕਿ ਉਹ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂ, ਪੂਰੀ ਟੀਮ ਨੂੰ ਨਾਲ ਲੈ ਕੇ ਚੜ੍ਹਦੇ ਨੇ। ਜਿਹੜੀ ਚਾਈਨਾ ਡੋਰ ਉਲਝੇਵੇਂ ਖਾ ਲੈਂਦੀ ਹੈ, ਇੱਕ ਤਾਂ ਉਹਦੀ ਉਹਦੇ 'ਚ ਇਹ ਬੜੀ ਬਿਮਾਰੀ ਉਹ ਕਹਿ ਸਕਦੇ ਆ ਕਿ ਵੀ ਜਿਹੜੀ ਗਲਦੀ ਨਹੀਂ, ਸੜਦੀ ਨਹੀਂ, ਬੜੀ ਲੰਬਾ ਟੰਮਾ ਤਾਰਾਂ ਦੇ ਵਿੱਚ ਜਿਹੜੀ ਗੁਲਝਣ ਦੇ ਤਾਰਾਂ ਇਕੱਠੀਆਂ ਕਰ ਦਿੰਦੀ ਹੈ। ਉਹ ਜਿੰਨਾ ਚਿਰ ਉਹਨੂੰ ਤਾਰਾਂ ਦੇ ਨਾਲੋਂ ਵੱਢਿਆ ਨਾ ਜਾਵੇ, ਉਨਾ ਚਿਰ ਉਹ ਡੋਰ ਗੁੰਝਲਦੀ ਨਹੀਂ ਹੈ। ਹੁਣ ਕੁੱਲ ਮਿਲਾ ਕੇ ਪ੍ਰਸ਼ਾਸਨ ਨੇ, ਪੁਲਿਸ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਇਹੀ ਕੀਤੀ ਹੈ ਕਿ ਵੀ ਜਿਹੜੇ ਨੀਤੀਆਂ ਵਰਤ ਰਹੇ ਨੇ, ਚਾਈਨਾ ਡੋਰ ਕੰਨੀ ਧਿਆਨ ਨਹੀਂ ਦੇ ਰਹੇ, ਉਹਨਾਂ ਨੂੰ ਹੁਣ ਇਹ ਬੇਨਤੀ ਕੀਤੀ ਕਿ ਇਹਨਾਂ ਜਿਹੜੇ ਚਾਈਨਾ ਡੋਰ ਵੇਚ ਰਹੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ, ਜਿਹੜੇ ਕਿ ਪਰੇਸ਼ਾਨੀ ਦਾ ਸਬਬ ਬਣਦੇ ਨੇ। ਤੇ ਦੂਸਰਾ ਨੰਬਰ, ਜਿਹੜੀ ਚਾਈਨਾ ਡੋਰ ਬੱਚਿਆਂ ਦੇ ਗਲਾਂ ਤੇ ਵੀ ਕਈ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਉਹ ਵੀ ਬਚਾਓ ਹੋਵੇਗਾ। ਹੁਣ ਵੇਖਦਾ ਪ੍ਰਸ਼ਾਸਨ ਇਸ ਪਾਸੇ ਕਿੰਨੀ ਕੁ ਗੌਰ ਕਰਦਾ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਸਰ, ਜਿਵੇਂ ਚਾਈਨਾ ਡੋਰ ਕਰਕੇ ਫਲਟ ਪੈ ਰਹੇ ਨੇ ਤੇ ਹੁਣ ਵੀ ਤੁਹਾਡੇ ਮੁਲਾਜ਼ਮਾਂ ਨੇ ਬਾਹਰ ਜੇਈ ਸਾਹਿਬ ਨਾਲ ਵੀ ਗੱਲ ਹੋਈ ਕਿ ਵੀ ਚਾਈਨਾ ਡੋਰ ਕਰਕੇ ਨਾ ਬਹੁਤ ਮੁਸ਼ਕਿ ਮੁਸ਼ਕਲਾਂ ਆਉਂਦੀਆਂ ਨੇ ਕਿ ਵੀ ਜਿਹੜੇ ਇੰਡਸਟਰੀ ਨੂੰ ਵੀ ਤੇ ਫਲਟ ਪੈ ਰਹੇ ਨੇ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਐਕਚੁਅਲੀ ਜਿਹੜੀ ਚਾਈਨਾ ਡੋਰ ਹੈ, ਪ੍ਰਸ਼ਾਸਨ ਵੱਲੋਂ ਵੀ ਬਹੁਤ ਸਖਤੀ ਕੀਤੀ ਜਾ ਰਹੀ ਹੈ, ਪਰ ਫਿਰ ਵੀ ਲੋਕ ਜਿਹੜੇ ਹੈਗੇ ਨੇ ਇਸ ਚੀਜ਼ ਵੱਲ ਧਿਆਨ ਨਹੀਂ ਦੇ ਰਹੇ। ਇਸ ਨਾਲ ਇਕੱਲਾ ਬਿਜਲੀ ਦਾ ਨਹੀਂ, ਜਦ ਰਾਹਗੀਰ ਜਾਂਦੇ ਲੋਕਾਂ ਨਾਲ ਵੀ ਕਈ ਵਾਰ ਐਕਸੀਡੈਂਟ ਹੋ ਚੁੱਕੇ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ। ਸਾਡੇ ਵੀ ਅਕਸਰ ਇਹਨਾਂ ਦੇ ਪਤੰਗ ਡੋਰ ਵਿੱਚ ਫਸਣ ਨਾਲ ਸਪਲਾਈਆਂ ਲਾਈਨਾਂ ਬੰਦ ਹੁੰਦੀਆਂ ਨੇ, ਲੋਕ ਡਿਸਟਰਬ ਹੁੰਦੇ ਨੇ, ਇੰਡਸਟਰੀ ਡਿਸਟਰਬ ਹੁੰਦੀ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਅਤੇ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜਿਹੜੀ ਇਹ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਏ ਅਤੇ ਜਿਹੜੇ ਹੈਗੇ ਘਟਨਾਵਾਂ ਤੋਂ ਆਪਾਂ ਬਚ ਸਕੀਏ।
ਧੰਨਵਾਦ ਜੀ ਸਮਾਣਾ ਹਲਚਲ ਨਾਲ ਗੱਲ ਕਰਨ ਲਈ। ਇਹ ਸਭ ਕਿਵੇਂ ਦੇਖਦੇ ਹੋ ਜੀ ਕਿ ਵੀ ਜਿਵੇਂ ਰੋਜ਼ ਹੀ ਫਲਟ ਪੈਂਦੇ ਨੇ ਤੇ ਲੋਕ ਪਰੇਸ਼ਾਨ ਹੁੰਦੇ ਨੇ, ਕੀ ਕਾਰਨ ਨੇ?
ਭਾਈ ਜੀ, ਸਾਨੂੰ ਸਾਰਿਆਂ ਨੂੰ ਇੱਕ ਤਾਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਪਤੰਗ ਵਾਲਿਆਂ ਨੂੰ, ਜਿਹੜੇ ਮਤਲਬ ਕਿ ਪਤੰਗ ਵੇਚ ਰਹੇ ਨੇ, ਚਾਈਨਾ ਡੋਰ ਕਰ ਰਹੇ ਨੇ, ਇਹਦੇ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਇੱਕ ਤਾਂ ਧੁੰਦ ਦੇ ਮੌਸਮ ਕਰਕੇ ਲਾਈਨਾਂ ਬਹੁਤ 'ਚ ਫਸ ਜਾਂਦੇ ਨੇ, ਉੱਤੋਂ ਜਵਾਕਾਂ ਦਾ ਨੁਕਸਾਨ ਹੋ ਜਾਂਦਾ, ਤੁਸੀਂ ਆਮ ਹੀ ਵੇਖਦੇ ਹੋ, ਅਤੇ ਲੋਕਾਂ ਦੇ ਕਹਿੰਦੇ ਗਲੇ ਕੱਟੇ ਜਾਂਦੇ ਨੇ। ਸਾਨੂੰ ਤਾਂ ਆਪਣੀ ਲਾਈਨ ਤੋਂ ਬਹੁਤ ਪਰੇਸ਼ਾਨੀ ਹੈ, ਜਿਸ ਕਰਕੇ ਇੰਡਸਟਰੀ ਵਾਲੇ ਬੜੇ ਪਰੇਸ਼ਾਨ ਹੁੰਦੇ ਨੇ। ਅਫਸਰ ਲੋਕਾਂ ਦਾ ਵੀ ਸਾਨੂੰ ਸਾਹਮਣਾ ਕਰਨਾ ਪੈਂਦਾ, ਇੰਡਸਟਰੀ ਵਾਲਿਆਂ ਦਾ ਕੋਈ ਖਪਤਕਾਰਾਂ ਦਾ ਸਾਹਮਣਾ ਕਰਨਾ। ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਕਿ ਜਿਹੜੇ ਪਤੰਗ ਵਾਲੇ ਜਿਹੜੇ ਵੇਚ ਰਹੇ ਨੇ, ਇਹ ਜੋ ਡੋਰ ਚੜਾ ਵੇਚਦੇ ਆ, ਪਤੰਗ ਚੜਾਉਂਦੇ ਆ, ਉਹਨਾਂ ਨੂੰ ਮਤਲਬ ਕਿ ਥੋੜ੍ਹੀ ਕੋਈ ਨੱਥ ਪਾਈ ਜਾਵੇ, ਹਟਾਇਆ ਜਾਵੇ, ਮਾਰਕੀਟ 'ਚ ਵੇਚਣਾ ਬੰਦ ਕੀਤਾ ਜਾਵੇ। ਸਾਡੇ ਲਾਈਨਾਂ ਕਰਕੇ ਬਹੁਤ ਨੁਕਸਾਨ ਹੁੰਦਾ, ਪੰਜਾਬ ਸਰਕਾਰ ਦੇ ਬਹੁਤ ਨੁਕਸਾਨ ਹੁੰਦਾ। ਬਿਜਲੀ ਕੋਈ ਸਟੋਰੇਜ ਤਾਂ ਹੁੰਦੀ ਨਹੀਂ ਹੈਗੀ, ਜੋ ਆ ਗਈ ਉਹ ਜਾਂਦੀ ਹੈ। ਠੀਕ ਹੈ ਜੀ, ਜੇ ਇੰਡਸਟਰੀ ਚੱਲੇਗੀ ਤਾਂ ਦੋ ਪੈਸੇ ਆਉਣਗੇ ਪੰਜਾਬ ਸਰਕਾਰ ਨੂੰ ਵੀ। ਪਰ ਇਹ ਕਿ ਮਤਲਬ ਕਿ ਪਤੰਗ ਵਾਲੇ ਆਪਣੇ ਇੰਜੋਏ ਵਾਸਤੇ ਸਾਡੇ ਲਾਈਨਾਂ 'ਚ ਫਸਾ ਦਿੰਦੇ ਨੇ, ਸਾਡੇ ਲਾਈਨਾਂ ਫਾਲਟ ਹੋ ਜਾਂਦੀਆਂ ਨੇ, ਜਿਸ ਕਰਕੇ ਇੰਡਸਟਰੀ ਦਾ ਬਹੁਤ ਨੁਕਸਾਨ ਹੁੰਦਾ, ਪੰਜਾਬ ਸਰਕਾਰ ਦਾ ਵੀ ਬਹੁਤ ਨੁਕਸਾਨ ਹੁੰਦਾ। ਸਾਨੂੰ ਤਾਂ ਜਿਹੜੀ ਪਰੇਸ਼ਾਨੀ ਹੁੰਦੀ ਹੁੰਦੀ ਹੈ, ਅਸੀਂ ਨੌਕਰੀ ਕਰਨੀ ਤਾਂ ਜੋਬ ਕਰ ਰਹੇ ਹਾਂ ਜੀ, ਆਪਣੀ ਡਿਊਟੀ ਕਰ ਰਹੇ, ਲੋਕ ਵੀ ਬੜੇ ਪਰੇਸ਼ਾਨ ਹੁੰਦੇ ਨੇ, ਸਾਰੀ ਲੇਬਰ ਵਿਹਲੀ ਬੈਠ ਜਾਂਦੀ ਹੈ, ਇੰਡਸਟਰੀ ਵਾਲੇ ਸਾਡੇ 'ਤੇ ਵੀ ਪਰੇਸ਼ਾਨ ਨੇ, ਅਸੀਂ ਪਤੰਗਾਂ ਵਾਲੇ ਤੋਂ ਪਰੇਸ਼ਾਨ।
ਤੇ ਲੋਕ ਵੀ ਜ਼ਿਆਦਾ ਪਰੇਸ਼ਾਨ ਹੁੰਦੇ।
ਦੱਸੋ ਅਸੀਂ ਕੀ ਇਹਦਾ ਹੱਲ ਕਰੀਏ? ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਪਤੰਗ ਵਾਲਿਆਂ 'ਤੇ ਕੁਛ ਨੱਥ ਪਾਈ ਜਾਵੇ। ਸ਼ੁਕਰੀਆ ਜੀ।
ਧੰਨਵਾਦ ਜੀ। ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ ਸਮੂਹ।
ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਹੜੀ ਇਹ ਸਾਡੀ ਲਾਈਨਾਂ ਫਾਲਟ ਹੁੰਦੀਆਂ ਨੇ ਜੀ, ਪਤੰਗਾਂ ਵਿੱਚ ਫਸ ਜਾਂਦੀਆਂ ਨੇ, ਜੱਫੇ ਪੈ ਜਾਂਦੇ ਨੇ, ਫਾਲਟ ਬਹੁਤ ਵੱਡਾ ਹੋ ਜਾਂਦਾ ਜੀ, ਲਾਈਨ ਜਿਹੜੀ ਹੈ ਖਰਾਬ ਹੋ ਜਾਂਦੀ ਹੈ, ਸਾਨੂੰ ਬਹੁਤ ਦਿੱਕਤ ਆਉਂਦੀ ਹੈ ਜੀ ਇਹਦੀ। ਅਸੀਂ ਫਾਲਟ ਜਦੋਂ ਕੱਢਦੇ ਹਾਂ, ਉੱਤੋਂ ਠੰਡ ਦਾ ਟਾਈਮ ਆ ਜੀ, ਇੰਡਸਟਰੀ ਵਾਲੇ ਸਾਨੂੰ ਫੋਨ ਮਾਰੀ ਜਾਂਦੇ ਨੇ ਜੀ।
ਇੰਡਸਟਰੀ ਵਾਲੇ ਪਰੇਸ਼ਾਨ ਹੁੰਦੇ ਆ,
ਜੇਕਰ ਉਹ ਫਾਲਟ ਅਸੀਂ ਕੱਢ ਕੱਢਾਂਗੇ ਤਾਂ ਹੀ ਲਾਈਨ ਚੱਲੂਗਾ ਨਹੀਂ। ਇਸ ਕਰਕੇ ਮ- ਮੰਗ ਇਹੀ ਕਰਦੇ ਹਾਂ ਜੀ, ਇਹਨਾਂ ਜਿਹੜੇ ਪਤੰਗ ਡੋਰ ਵਾਲੇ ਜੇ ਵੇਚਦੇ ਨੇ, ਇਹਨਾਂ 'ਤੇ ਨੱਥ ਪਾਈ ਜਾਵੇ।
ਮੰਗ ਕੀ ਕਰਦੇ ਹੋ? ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਅਸੀਂ ਬੇਨਤੀ ਕਰਦੇ ਹਾਂ ਜੀ ਵੀ ਅਸੀਂ ਵੀ ਠੀਕ ਕਰਾਵਾਂਗੇ, ਠੀਕ ਹੈ ਜੀ, ਤਾਂ ਹੀ ਤਾਂ ਹੀ ਨਿਰਵਿਘਨ ਸਪਲਾਈ ਉਹਨਾਂ ਨੂੰ ਦੇ ਸਕਦੇ ਹਾਂ ਜੀ ਅਸੀਂ ਮਹਿਕਮੇ।
ਤਾਂ ਜੋ ਅਸੀਂ ਵੀ ਖਪਤਕਾਰਾਂ ਨੂੰ ਨਿਰਵਿਘਨ ਸਪਲਾਈ ਦੇ ਸਕੀਏ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਚਾਈਨਾ ਡੋਰ ਜਿਹੜੀ ਵਿਕਰੀ ਆ ਮਾਰਕੀਟ ਦੇ ਵਿੱਚ, ਇਹਦੇ ਤੇ ਨੱਥ ਪਾਈ ਜਾਵੇ, ਇਹ ਕਾਬੂ ਕੀਤੇ ਜਾਣ ਜਿਹੜੇ
ਹਾਂ ਜੀ,
ਬਿਲਕੁਲ ਬਿਲਕੁਲ ਜੀ,
ਵੇਚ ਰਹੇ ਨੇ।
ਹਾਂ ਜੀ, ਇਹ ਵੇਚ ਰਹੇ ਨੇ ਜਿਹੜੇ ਜੀ, ਇਸ ਕਰਕੇ ਅਸੀਂ ਤਾਂ ਹੀ ਅਸੀਂ ਇਹਨਾਂ ਦੇ ਸਕਦੇ ਹਾਂ ਜੀ ਸਪਲਾਈ ਇਹਨਾਂ ਨੂੰ।
ਤਾਂ ਹੀ ਅਸੀਂ ਨਿਰਵਿਘਨ ਸਪਲਾਈ ਦੇ ਸਕਦੇ ਹਾਂ, ਸਪਲਾਈ ਨਹੀਂ ਦਿੱਤੀ ਜਾ ਸਕਦੀ, ਪਤੰਗ ਵਿੱਚ ਫਸੇ ਰਹਿੰਦੇ ਆ।
ਧੰਨਵਾਦ ਜੀ, ਧੰਨਵਾਦ।
ਉਹ ਤਾਂ ਇੱਥੇ ਨਹੀਂ ਉਹ ਪੀ ਸਮਾਨ ਤੋਂ ਸਮਾਨ ਕਰਾ ਰਿਹਾ ਉਹ ਜਿਹੜੇ ਸ਼ਹਿਰ ਦੀ ਨਾ ਸਵਰ ਦੇ ਵਿੱਚ ਉਹ ਕਰਾ
ਸਾਰਾ ਵਾਸਤੇ
ਇੱਥੇ ਖਤਮ ਕਰਾ ਲਾਂਗੇ ਬਸ ਆਪਣੇ।
ਜੇ
ਤੁਸੀਂ ਜਾਓ ਉੱਥੇ।
ਕਰਾ ਲਾ।
ਇਹ ਹੁਣ ਸਾਰੀ ਟੀਮ ਚੱਲੀ ਹੈ ਜੀ ਇਹੀ ਫਲਟ ਕੱਢਣ?
ਹਾਂਜੀ ਹਾਂਜੀ ਹਾਂਜੀ, ਬੁਲਾਇਆ ਸਪੈਸ਼ਲ ਜੀ।
ਹਾਂਜੀ ਹਾਂ।
ਮਸ਼ੀਨ ਇੱਕ ਹੈ, ਪੋਲ ਲੰਮੇ ਨੇ, ਗਿਆਰਾਂ ਗਿਆਰਾਂ ਮੀਟਰ ਵਾਲੇ ਪੋਲ ਨੇ, ਉਹ ਇਸ ਤੇ ਲੋਟ ਤੋਂ ਬਿਨਾਂ ਉੱਪਰ ਚੜ੍ਹਿਆ ਨਹੀਂ ਜਾਂਦਾ ਹੈਗਾ, ਤਾਂ ਕਰਕੇ ਹੁਣ ਮੰਗਵਾਇਆ ਜੀ।
ਜੀ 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 ਜੀ
ਹੁਣ ਜਾ ਰਹੇ ਹਾਂ ਉਹ ਫਾਲਟ ਦੂਰ ਕਰਨ ਵਾਸਤੇ।
ਜੀ।
ਨਾਲ
ਤਾਰਾਂ।
ਦੇਖ ਸਕਦੇ ਹੋ ਹੁਣ ਇਸ ਟਾਈਮ ਪੂਰੀ ਟੀਮ ਚੱਲੀ ਹੈ। ਜਿਹੜੇ ਫਾਲਟ, ਵੱਡੇ ਵੱਡੇ ਫਾਲਟ ਪਏ ਹੋਏ ਨੇ, ਦੇਖ ਸਕਦੇ ਹੋ ਵੱਡੀਆਂ ਮਸ਼ੀਨਾਂ ਨੇ ਜਿਹੜੀ ਕਿ ਪੌੜੀਆਂ ਨਾਲ ਨਹੀਂ ਚੜ੍ਹਿਆ ਜਾਂਦਾ, ਇਹਦੇ ਵਾਸਤੇ ਇੱਕ ਸਪੈਸ਼ਲ ਲਿਫਟਾਂ ਨੇ, ਲਿਫਟਾਂ ਨਾਲ ਹੀ ਹੁਣ ਇਹ ਉੱਪਰ ਚੜ੍ਹਨਗੇ ਤੇ ਜਿਹੜੇ ਫਾਲਟ ਪਏ ਹੋਏ ਨੇ ਉਹ ਫਾਲਟ ਹੁਣ ਸੈੱਲ ਹੱਲ ਕਰਨ ਚੱਲੇ ਨੇ ਤੇ ਬੜੀ ਮੁਸ਼ੱਕਤ ਕਰਨੀ ਪੈਂਦੀ ਹੈ। ਇਹੀ ਗੱਲ ਹੁਣ ਕਹਾਂਗੇ ਕਿ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਇਹ ਚਾਈਨਾ ਡੋਰ ਵੇਚਦੇ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।